ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਇੱਥੋਂ ਦੀ ਘਟਨਾ ਦੱਸ ਦਈਏ ਜਿਹੜੀ ਪਿਛਲੇ ਸਾਲ ਹੋਈ ਆ। ਇੱਕ ਮੁੰਡਾ ਬਾਰ੍ਹਵੀਂ ਪਾਸ ਕਰਦਾ, ਅਠਾਰਾਂ ਕੁ ਸਾਲ, ਸਤਾਰਾਂ ਅਠਾਰਾਂ ਸਾਲਾਂ ਦਾ ਮੁੰਡਾ ਪਾਸ ਬਾਰ੍ਹਵੀਂ ਪਾਸ ਕਰਦਾ ਤੇ ਉਹਦਾ ਚਾਚਾ ਰਹਿੰਦਾ ਨਿਊਜ਼ੀਲੈਂਡ ਦੇ ਵਿੱਚ, ਸਕਾ ਚਾਚਾ। ਤੇ ਚਾਚੇ ਨੂੰ ਉਹ ਕਹਿੰਦਾ ਬਈ ਮੈਨੂੰ ਕਿਸੇ ਤਰੀਕੇ ਨਾਲ ਬਾਹਰ ਕੱਢੋ, ਵੀ ਉਦੋਂ ਵੀਜ਼ੇ ਚੱਲਦੇ ਆ, ਪ੍ਰੋਸੈਸ ਚੱਲਦਾ, ਵੀ ਵੀਜ਼ੇ ਲੱਗਦੇ ਪਏ ਆ। ਤੇ ਚਾਚਾ ਵੀ ਸਕੀਮ ਲਾਉਂਦਾ ਕਿ ਵੀ ਚਲੋ ਆਪਦਾ ਹੈਗਾ ਵਾ ਭਤੀਜਾ, ਕੱਢੀਏ ਬਾਹਰ ਇਹਨੂੰ, ਕਰੀਏ ਹੱਲ ਕੋਈ। ਤੇ ਚਾਚੇ ਨੇ ਸਕੀਮ ਇਸ ਤਰ੍ਹਾਂ ਲਾਉਂਦਾ ਵੀ ਕਹਿੰਦਾ ਪੁੱਤ ਬਾਹਰ ਤਾਂ ਤੂੰ ਆ ਜਾਏਗਾ, ਇੱਥੇ ਤਾਂ ਆ ਜਾਏਗਾ, ਤਾਂ ਰੁਪਈਆ ਲੱਗੂਗਾ ਅਠਾਰਾਂ ਲੱਖ, ਏਜੰਟ ਨੇ ਲੈਣਾ ਵਾ, ਤੇ ਵਿਜ਼ਟਰ ਵੀਜ਼ਾ ਲੱਗੂਗਾ, ਇੱਥੇ ਆ ਕੇ ਫਿਰ ਵਰਕ ਵੀਜ਼ਾ ਅਪਲਾਈ ਹੋ ਜਾਊਗਾ ਤੇਰਾ, ਤੇ ਉਹ ਫਿਰ ਇੱਥੇ ਆ ਕੇ ਆਪਾਂ ਵੇਖ ਲਾਂਗੇ। ਤੇ ਵੀ ਚਲੋ ਠੀਕ ਹੈ, ਮੁੰਡਾ ਘਰੋਂ ਸਰਦਾ ਵਰਦਾ ਹੁੰਦਾ ਵਾ ਤੇ ਜੰਮੂ ਜੰਮੂ ਸ਼ਹਿਰ ਦਾ ਜੰਮੂ ਸ਼ਹਿਰ ਦਾ ਰਹਿਣ ਵਾਲਾ ਹੁੰਦਾ। ਤੇ ਮੁੰਡਾ ਕਹਿੰਦਾ ਵੀ ਮੁੰਡੇ ਦਾ ਪਰਿਵਾਰ ਜਿਹੜਾ ਮਾਂ ਪਿਓ ਆ, ਉਹ ਸੋਚਦਾ ਵੀ ਠੀਕ ਹੈ, ਚਲੋ ਚੰਗੇ ਭਵਿੱਖ ਲਈ ਬਾਹਰ ਜਾਂਦਾ ਸਾਡਾ ਬੱਚਾ ਤਾਂ ਵਧੀਆ ਗੱਲ ਹੈ। ਤੇ ਉਹ ਅਠਾਰਾਂ ਲੱਖ ਰੁਪਈਆ ਕਿਸੇ ਤਰੀਕੇ ਨਾਲ ਘਰ ਗਹਿਣੇ ਕਰਕੇ, ਆਪਦਾ ਮਾੜਾ ਮੋਟਾ ਗਹਿਣਾ ਗੱਟਾ ਗਹਿਣੇ ਧਰ ਕੇ, ਵੇਚ ਕੇ, ਜਿਹੜਾ ਕੋ ਵਿਕਦਾ ਵਾ ਤੇ ਕਰਕੇ ਅਠਾਰਾਂ ਲੱਖ ਇਕੱਠਾ ਕਰ ਦਿੰਦੇ ਆ। ਤੇ ਚਾਚੇ ਨੂੰ ਪਾ ਦਿੰਦੇ ਕਿਸੇ ਤਰੀਕੇ ਨਾਲ, ਜਿੱਦਾਂ ਵੀ ਜੋ ਇਹਨਾਂ ਦਾ ਪ੍ਰੋਸੈਸ ਹੈ, ਵੀ ਏਜੰਟਾਂ ਦਾ ਸਿਸਟਮ ਬਣਿਆ ਵਾ ਇੰਡੀਆ ਦਾ ਜਾਂ ਇੱਥੋਂ ਦਾ, ਉਹ ਉੱਦਾਂ ਪਾ ਦਿੰਦੇ ਆ। ਇੱਦਾਂ ਭੇਜ ਦਿੰਦੇ, ਮੁੰਡੇ ਦਾ ਵੀਜ਼ਾ ਲੱਗ ਜਾਂਦਾ। ਵੀਜ਼ਾ ਲੱਗਦਾ ਤੇ ਵੀਰ ਜੀ ਚਾਚਾ ਕਹਿੰਦਾ ਕੋਈ ਚੱਕਰ ਨਹੀਂ, ਇੱਥੇ ਆ ਜਾ, ਅੱਗੇ ਮੇਰੀ ਸਰਦਰਦੀ ਆ, ਇੱਦਾਂ ਕਹਿੰਦਾ ਚਾਚਾ। ਤੇ ਮੁੰਡਾ ਜਦੋਂ ਇੱਥੇ ਉਤਰਦਾ ਏਅਰਪੋਰਟ ਦੇ ਉੱਤੇ ਤੇ ਅੱਗੇ ਵੇਖਦਾ ਲੈਣ ਹੀ ਕੋਈ ਨਹੀਂ ਆਇਆ। ਸਕਾ ਚਾਚਾ ਅਠਾਰਾਂ ਲੱਖ ਰੁਪਈਆ ਲਾਇਆ, ਵਿਜ਼ਟਰ ਵੀਜ਼ਾ ਲੱਗਾ ਛੇ ਮਹੀਨਿਆਂ ਦਾ, ਅੱਗੇ ਦਾ ਕੋਈ ਪਤਾ ਨਹੀਂ, ਤੇ ਏਅਰਪੋਰਟ ਤੇ ਆ ਕੇ ਮੁੰਡਾ ਖੜ੍ਹ ਜਾਂਦਾ। ਉਹ ਵੇਖਦਾ ਕੋਈ ਲੈਣ ਨਹੀਂ ਆਇਆ। ਉੱਥੇ ਆਪਣਾ ਵੀਰ ਇੱਕ ਉਹਨੂੰ ਮਿਲਦਾ ਵਾ, ਛੋਟਾ ਭਰਾ ਸਾਡਾ ਇੱਕ ਇੱਥੇ, ਉਹ ਏਅਰਪੋਰਟ ਦੇ ਉੱਤੇ ਕੰਮ, ਉਹਨੂੰ ਮਿਲਦਾ ਤੇ ਜਦੋਂ ਆਪਦੀ ਸਾਰੀ ਕਹਾਣੀ ਦੱਸਦਾ ਵੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਚਾਚੇ ਨੂੰ ਫੋਨ ਵੀ ਲਾਉਂਦਾ ਵਾ ਤੇ ਚਾਚੇ ਫੋਨ ਫੋਨ ਚੱਕਣਾ ਬੰਦ ਕਰ ਦਿੰਦਾ ਚਾਚਾ ਕਿਸੇ ਦਾ ਵੀ, ਤੇ ਨਾ ਕੋਈ ਰਾਬਤਾ ਰੱਖਦਾ ਕਿਸੇ ਨਾਲ ਵੀ, ਨਾ ਉਹਦੇ ਪਰਿਵਾਰ ਦਾ ਇੰਡੀਆ ਤੋਂ ਫੋਨ ਚੱਕਦਾ ਵਾ, ਬੰਦ ਕਰ ਦਿੰਦਾ ਸਾਰਾ ਕੁਛ। ਤੇ ਇਹ ਆਪਣਾ ਵੀਰ ਫਿਰ ਉਹਨੂੰ ਜੋ ਕਿ ਜਗ੍ਹਾ ਛੱਡ ਕੇ ਰਹਿ- ਜਗ੍ਹਾ ਗੁਰਦੁਆਰਾ ਸਾਹਿਬ ਉਦੋਂ ਖੁੱਲ੍ਹੀਆਂ ਸੀਗੀਆਂ ਆਪਣੀਆਂ ਜਿਹੜੀਆਂ ਉਹਨਾਂ ਨੇ ਬੰਦੇ ਜਿਹੜੇ ਨਵੇਂ ਬਹੁਤ ਜ਼ਿਆਦਾ ਆਉਂਦੇ ਸੀਗੇ, ਉਹਨਾਂ ਦਾ ਰਹਿਣ ਲਈ ਪ੍ਰਬੰਧ ਕੀਤਾ ਸੀਗਾ ਉਹਨਾਂ ਨੇ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ। ਤੇ ਉਹ ਬੰਦਾ ਉੱਥੇ ਲਿਆ ਕੇ ਉਹਨੂੰ ਛੱਡ ਦਿੰਦਾ ਵੀ ਜਿੰਨੀ ਮਦਦ ਕਰ ਸਕਦਾ ਬਾਈ ਉਨੀ ਕਰਦਾ, ਉਹਨੂੰ ਖਵਾਉਂਦਾ ਪਿਆਉਂਦਾ ਵਾ, ਸੇਵਾ ਪਾਣੀ ਜਿਹੜੀ ਬੰਦੇ ਨੂੰ ਮਾਨਸਿਕ ਤੌਰ 'ਤੇ ਮਦਦ ਉਹ ਕਰਦਾ, ਉੱਥੇ ਛੱਡ ਦਿੰਦਾ। ਉਹ ਬਾਈ ਲੈ ਲੈਂਦਾ ਨੰਬਰ ਉਹਦਾ, ਸਾਡੇ ਵੀਰ ਦਾ ਛੋਟੇ ਦਾ, ਤੇ ਨੰਬਰ ਲੈ ਲੈਂਦਾ, ਫਿਰ ਗੱਲਬਾਤ ਹੁੰਦੀ ਆ ਤੇ ਉਹ ਉੱਥੇ ਰਹਿੰਦਾ ਡੇਢ ਦੋ ਹਫ਼ਤੇ ਬਾਅਦ ਫਿਰ ਗੱਲਾਂ ਬਾਤਾਂ ਇੱਦਾਂ ਕੰਮ ਦੀਆਂ ਚੱਲਦੀਆਂ ਚੱਲਦੀਆਂ ਸਿਲਸਿਲੇ ਦੇ ਵਿੱਚ ਉਹਦੀ ਗੱਲ ਬਣ ਜਾਂਦੀ ਹੈ ਕਿਤੇ ਜਾ ਕੇ।
ਕਟਾਇਆ ਅੱਲਾ ਅਪ ਨਾਰਥ ਦੇ ਉੱਪਰ, ਜਿੱਥੇ ਨਿਊਜ਼ੀਲੈਂਡ ਤਾਂ ਨੂੰ ਜਾਂਦਿਆਂ ਨੂੰ ਮੁੱਕਦਾ, ਉਧਰਲੇ ਪਾਸੇ ਕਿਤੇ ਫਾਰਮ ਤੇ ਗੱਲ ਬਣ ਜਾਂਦੀ ਆ। ਤੇ ਸਾਡੇ ਵੀਰ ਨੇ ਉਹ ਰਾਬਤਾ ਕਰਦਾ ਵੀ ਕਹਿੰਦਾ ਮੇਰੇ ਕੋਲ ਟਿਕਟ ਨੂੰ ਵੀ ਪੈਸੇ ਨਹੀਂ ਹੈਗੇ ਤੇ ਇਦਾਂ ਕਰੋ, ਮੇਰੀ ਇੰਨੀ ਮਦਦ ਕਰੋ, ਮੈਂ ਟਿਕਟ ਕਰਾ ਕੇ ਬੱਸ ਦੀ ਉੱਥੇ ਭੇ ਭੇਜ ਦਿਓ ਕਿਸੇ ਤਰੀਕੇ ਨਾਲ। ਟਿਕਟ ਆਪਣੇ ਬੱਸਾਂ ਚੱਲਦੀਆਂ ਜਿੱਦਾਂ ਰੀਜਨਲ ਜਿਹੜੇ ਆਕਲੈਂਡ, ਸਾਰੇ ਮੇਨ ਮੇਨ ਸ਼ਹਿਰਾਂ 'ਚ ਬੱਸਾਂ ਚੱਲਦੀਆਂ ਵਾ, ਉਹ ਬੱਸ ਦੀ ਟਿਕਟ ਕਰਾ ਦਿੰਦੇ ਆ ਤੇ ਉਹ ਜਾਂਦਾ ਪਹੁੰਚਦਾ ਉੱਥੇ ਜਾ ਵੜਦਾ ਤੇ ਉੱਥੇ ਉਹਦਾ ਵੀਜ਼ਾ ਲੱਗ ਜਾਂਦਾ, ਵਰਕ ਵੀਜ਼ਾ ਰੱਬ ਦੀ ਕਿਰਪਾ ਨਾਲ ਉਹਦਾ ਪੈ ਜਾਂਦਾ ਵਾ, ਬੰਦਾ ਵਧੀਆ ਮਿਲ ਜਾਂਦਾ, ਉਹਦਾ ਹੱਲ ਹੋ ਜਾਂਦਾ, ਵਰਕ ਵੀਜ਼ਾ ਪੈ ਜਾਂਦਾ। ਚਲੋ ਅੱਗੇ ਇਹ ਹੋ ਗਈ ਇੱਕ ਕਹਾਣੀ। ਤੇ ਹੁਣ ਇਦਾਂ ਦੇ ਇਹ ਤਾਂ ਕੇਸ ਹੋ ਗਿਆ ਵੀ ਵੀ ਵਧੀਆ ਬੰਦੇ ਦਾ ਵਰਕ ਵੀਜ਼ਾ ਹੱਲ ਹੋ ਗਿਆ, ਤੇ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿੱਦਾਂ ਲੱਖ ਡੇਢ ਦੋ ਲੱਖ ਬੰਦਾ ਜਿਹੜਾ ਤਕਰੀਬਨ ਆਇਆ ਪਿਛਲੇ ਸਾਲ ਦੇ ਵਿੱਚ, ਪਿਛਲੇ ਸਾਲ ਤੇ ਉਹ ਤੋਂ ਪਿਛਲੇ ਸਾਲ। ਤੇ ਹੁਣ ਆਹ ਟਾਈਮ ਹਾਲਾਤ ਇੰਨੇ ਜ਼ਿਆਦਾ ਮੰਦੇ ਹੋਏ ਪਏ ਆ। ਕੱਲ ਪਰਸੋਂ ਇਹਨਾਂ ਨੇ ਖਬਰ ਕੱਢੀ ਇੱਕ, ਇੱਕ ਲੱਖ ਛਪੰਜਾ ਹਜ਼ਾਰ ਬੰਦਾ ਇੱਥੇ ਕੰਮ ਤੋਂ ਵਿਹਲਾ ਬੈਠਾ। ਤੇ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਦੱਸ ਦਈਏ ਕਿ ਇਹੀ ਆ ਵੀ ਰੋਜ਼ ਦੇ ਦੋ ਤਿੰਨ ਪੱਕੇ ਮੈਸੇਜ ਆਉਂਦੇ, ਬਾਈ ਵੀਜ਼ਾ ਨਿਊਜ਼ੀਲੈਂਡ ਦਾ ਕੀ ਸਿਸਟਮ ਹੈ, ਕੀ ਪ੍ਰੋਸੀਜਰ ਆ, ਕਿੰਨਾ ਟਾਈਮ ਲੱਗਦਾ, ਕਿੰਨੇ ਕੁ ਪੈਸੇ ਲੱਗਦੇ ਆ, ਅਸੀਂ ਵਰਕ ਵੀਜ਼ਾ ਵਿਜ਼ਟਰ ਵੀਜ਼ੇ ਲਈ ਇੰਨੇ ਪੈਸੇ ਦੇ ਤੇ ਅਸੀਂ ਇੰਨੇ ਦੇ ਤੇ। ਤੇ ਉਹਨਾਂ ਨੂੰ ਬਾਈ ਸਮਝਾ ਸਮਝਾ ਥੱਕ ਗਏ ਆ ਵੀ ਨਾ ਕਰਿਓ ਮੇਰਾ ਵੀਰ, ਜਿੱਥੇ ਫਸੇ ਆ ਨਾ ਇੱਥੇ ਤੁਸੀਂ ਵੀਡੀਓ ਨਹੀਂ ਵੇਖਦੇ ਜਾਂ ਕੀ ਨਹੀਂ ਵੇਖਦੇ। ਜਿਹੜੇ ਤਾਂ ਆ ਕੇ ਦਾਣਾ ਪਾਣੀ ਲੈ ਵੀ ਠੀਕ ਹੈ, ਮਹਾਰਾਜ ਕਰੇ ਵੀ ਸਾਰਿਆਂ ਸੈੱਟ ਵੈਟ ਹੋ ਜਾਣ, ਜਿਹੜੇ ਆਏ ਆ ਸਾਰੇ ਹੀ ਚੱਲੀ ਜਾਣੇ ਤਾਂ ਚੱਲੀ ਜਾਣਾ। ਪਰ ਨਵੇਂ ਆ ਕੇ ਮੇਰਾ ਵੀ ਨਾ ਔਖੇ ਹੋਏ, ਇੱਥੇ ਆ ਕੇ ਗੱਲਬਾਤ ਕਰੋ ਕਿਸੇ ਨਾਲ, ਜਾਂ ਉੱਥੋਂ ਦੀਆਂ ਤੁਸੀਂ ਅੱਜ ਕੱਲ੍ਹ ਦੀਆਂ ਵੀਡੀਓ ਨਹੀਂ ਵੇਖਦੇ ਵੀ ਕਿੰਨੀਆਂ ਵੀਡੀਓ ਜਿਹੜੀਆਂ ਪੈਂਦੀਆਂ ਨੈੱਟ ਦੇ ਉੱਤੇ ਵੀ ਲੋਕੀ ਇੰਨੇ ਦੁਖੀ ਆ। ਜੋ ਦੋ ਹਜ਼ਾਰ ਬਾਈ 'ਚ ਆਉਣ ਲੱਗੇ ਸੀ ਨਾ, ਤੇ ਇੱਕ ਖਬਰ ਆਈ ਸੀਗੀ ਇੱਕ ਘਰ ਦੇ ਵਿੱਚ ਚਾਲੀ ਬੰਦੇ, ਪੈਂਤੀ ਚਾਲੀ ਬੰਦੇ ਰਹਿੰਦੇ ਸੀਗੇ, ਤੇ ਐਨਜ਼ੈਡ ਹੈਰਾਲਡ ਨੇ ਖਬਰ ਲਾਈ, ਇਹ ਸਟਾਫ ਵਾਲਿਆਂ ਨੇ ਵੀ ਲਾਈ ਸੀ ਉਹ ਖਬਰਾਂ। ਤੇ ਹੁਣ ਤੱਕ ਹਜੇ ਤੱਕ ਖਬਰਾਂ ਆਈ ਜਾਂਦੀਆਂ। ਪਿੱਛੇ ਜੇ ਇੱਕ ਟਰੱਕਿੰਗ ਕੰਪਨੀ ਦੀ ਕਿੱਡਾ ਰੌਲਾ ਪਿਆ, ਕਿੰਨੀਆਂ ਵੀਡੀਓ ਵਾਇਰਲ ਹੋਈਆਂ ਕਿ ਉਹਨੇ ਲਿਕੁਇਡੇਸ਼ਨ ਫਾਈਲ ਕਰਤੀ ਵੀ ਦਿਵਾਲਾ ਕੱਢਤਾ, ਹੱਥ ਖੜੇ ਕਰਤੇ, ਪੈਸੇ ਲੈ ਲਏ ਬੰਦਿਆਂ ਤੋਂ, ਕਿਸੇ ਤੋਂ ਪੱਚੀ ਲੱਖ, ਕਿਸੇ ਤੋਂ ਤੀਹ ਲੱਖ, ਚਲੋ ਜਿੰਨੇ ਜਿੰਨੇ ਦਿੱਤੇ ਉਹਨਾਂ ਦੇ ਹਿਸਾਬ ਨਾਲ ਉਹ ਕਿੰਨੇ ਲੱਖਾਂ ਰੁਪਈਏ ਉਹ ਬਣਾ ਗਏ ਆ। ਤੇ ਗੱਲ ਕੀ ਸੀ ਸਿਰਫ ਕਿ ਬਾਹਰ ਜਾਣਾ ਜੀ, ਆਪਣੇ ਕੀੜਾ ਇੱਕ ਬਾਹਰ ਜਾਣ ਦਾ, ਬਾਹਰ ਜਾਓ, ਵਧੀਆ ਚੰਗੇ ਦੇਸ਼ 'ਚ ਜਾਓ, ਹਰ ਸਾਰਾ ਕੁਝ ਕਰੋ, ਪਰ ਮੇਨ ਮੇਰਾ ਵੀਰ ਕੋਈ ਹੱਥ 'ਚ ਕਲਾ ਹੈਗੀ ਤਾਂ ਤੁਹਾਡੇ ਕਿਸੇ ਵੀ ਦੇਸ਼ 'ਚ ਚੱਲ ਜਾਓ ਤੇ ਤੁਹਾਡੇ ਸਾਰੇ ਪੈਰਾਂ ਥੱਲੇ ਹੱਥ ਦੇਣਗੇ ਜੇ ਤੁਹਾਡੇ ਹੱਥ 'ਚ ਕਲਾ ਹੈਗੀ ਆ। ਤੇ ਜੇ ਸਿੱਧਾ ਵੀ ਹਾਂ ਬਈ ਟਰੱਕ ਦਾ visa, truck driver, truck driver ਇੱਥੇ ਹਰ ਕੋਈ ਚਲਾਈ ਫਿਰਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਸੱਤ ਅੱਠ ਸਾਲ ਹੋ ਗਏ ਟਰੱਕ ਚਲਾਉਂਦੇ ਨੂੰ, ਤੇ ਹੁਣ ਮੈਂ ਵੀ ਕੰਮ ਤੋਂ ਵਿਹਲਾ ਬੈਠਾ, ਆਈਂ ਤੋਰੀ ਫੁਲਕਾ ਚੱਲੀ ਜਾਂਦਾ, ਮਾੜਾ ਮੋਟਾ ਕਰ ਲਈਦਾ ਇੱਧਰੋਂ ਉੱਧਰੋਂ ਕਰਕੇ ਵੀ ਕਿਤੇ ਊਬਰ ਚਲਾ ਲਈ ਜਾਂ ਕੋਈ ਹੋਰ। ਤੇ ਇਹ ਕਰਕੇ ਵੀ ਊਬਰ ਵਾਲਿਆਂ ਦੀ ਗੱਲ ਸੁਣ ਲਓ, ਊਬਰ ਨੇ ਵੀ ਅਕਾਊਂਟ ਨਵੇਂ ਕਰਨੇ ਬੰਦ ਕਰਤੇ ਕਿ ਤੁਸੀਂ ਕਿਊ ਦੇ ਵਿੱਚ ਲੱਗੋਗੇ, ਫਿਰ ਉਹ ਪ੍ਰੋਸੈਸ ਕਰਨਗੇ, ਟਾਈਮ ਲੱਗੂ, ਮਤਲਬ ਐਂ ਨਹੀਂ ਹੈਗਾ ਸਿੱਧਾ ਤੁਸੀਂ ਅਕਾਊਂਟ ਖੋਲ੍ਹਿਆ ਤੇ ਊਬਰ ਚਲਾਉਣ ਲੱਗ ਗਏ। ਇਹ ਵੀ ਬੰਦ ਕਰਤਾ ਉਹਨਾਂ ਨੇ, ਇੰਨੇ ਜ਼ਿਆਦੇ ਬੰਦੇ ਵੱਧ ਗਏ। ਤੇ ਆ ਜਿਹੜੀ ਪਰਸੋਂ ਚੌਥੇ ਦੀ ਖਬਰ ਆਈ, ਇੱਕ ਲੱਖ ਛਪੰਜਾ ਹਜ਼ਾਰ ਬੰਦਾ ਵਿਹਲਾ ਬੈਠਾ।
ਤੇ ਦੋ ਹਜ਼ਾਰ ਬਾਈ ਤੋਂ ਕਹਿੰਦੇ ਇਹ ਅਨਐਮਪਲੋਇਮੈਂਟ ਵਧਣ ਲੱਗ ਗਈ ਤੇ ਉਹ ਜਾਂਦੀ ਜਾਂਦੀ ਆਹ ਹੁਣ ਇੱਕ ਲੱਖ ਛਪੰਜਾ ਹਜ਼ਾਰ ਬੰਦਾ ਜੌਬਲੈਸ ਬੈਠਾ, ਜਿਹੜਾ ਕਿ ਜੌਬ ਕਰ ਸਕਦਾ। ਤੇ ਫਿਰ ਉਹ ਤੋਂ ਬਾਅਦ ਦ- ਇਹ ਪੰਜ ਪਰਸੈਂਟ ਬਣ ਜਾਂਦਾ ਜਿਹੜਾ ਬੇਰੁਜ਼ਗਾਰੀ ਦਾ ਦਰ ਆ, ਪੰਜ ਪੁਆਇੰਟ ਇੱਕ ਪਰਸੈਂਟ। ਤੇ ਫਿਰ ਉਹਦੇ ਉੱਤੋਂ ਬੈਠਾ ਬੰਦਾ ਜਿਹੜਾ ਕਿ ਪਾ- ਕੋਈ ਪਾਰਟ ਟਾਈਮ ਕਰਦਾ, ਕੋਈ ਕੈਜੂਅਲ ਕਰਦਾ, ਉਹ ਕੰਮ ਦੀ ਭਾਲ 'ਚ ਆ ਵੀ ਅਸੀਂ ਫੁੱਲ ਟਾਈਮ ਕਰੀਏ, ਪੱਕਾ ਕੰਮ ਕਰੀਏ, ਚਾਲੀ ਘੰਟੇ, ਪੰਜਾਹ ਘੰਟੇ, ਸੱਠ, ਵੀ ਕੰਮ ਹੋਰ ਚਾਹੀਦਾ, ਸਾਡਾ ਸਰਦਾ ਨਹੀਂ। ਉਹ ਗਿਆਰਾਂ ਪਰਸੈਂਟ ਲੋਕ ਉਹ ਆ, ਉਹ ਵੱਖਰੇ ਆ ਜਿਹੜੇ ਤੋਂ ਵੀ ਇਹ ਹਾਲਾਤ ਹੋਏ ਪਏ ਆ ਮੇਰਾ ਵੀਰ। ਇਹਦੀ ਬਸ ਇੰਨਾ ਕੀ ਆ ਵੀ ਆਪਦਾ ਧਿਆਨ ਰੱਖੋ। ਜੇ ਤਾਂ ਹੈਗੀ ਤੁਹਾਡੇ ਹੱਥ 'ਚ ਕੋਈ ਵੀ ਕਲਾ ਕਲਾ ਕੋਈ ਤੁਹਾਡੇ 'ਚ ਕੋਈ ਲੱਕੜ ਦਾ ਕੰਮ ਹੈ, ਕੋਈ ਪਲੰਬਰ ਦਾ, ਇਲੈਕਟ੍ਰੀਸ਼ਨ ਦਾ, ਕੋਈ ਵੀ ਕੰਮ ਆਉਂਦਾ ਵਾ, ਫੇਰ ਤਾਂ ਹੈਗੇ ਇਹ ਦੇਸ਼ ਵੀ ਤੁਹਾਡੇ ਹੱਥ ਤੇ ਕਹਿ ਦਈਏ ਕਿ ਲਾਹੇਵੰਦ ਸਾਰੇ ਪਾਸੇ ਸਿਰਾ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਤੇ ਜੇ ਕੋਈ ਕੋਈ ਕਲੀਨਿੰਗ ਦਾ ਵੀਜ਼ਾ ਲਵਾਈ ਜਾਂਦਾ ਪੈਂਹਠ ਹਜ਼ਾਰ ਡਾਲਰ ਦੇ ਕੇ, ਤੇ ਇੰਡੀਆ ਦਾ ਮੈਨੂੰ ਲੱਗਦਾ ਤਕਰੀਬਨ ਤੀਹ ਬੱਤੀ ਤੇਤੀ ਲੱਖ ਰੁਪਈਆ ਬਣ ਜਾਂਦਾ। ਤੇ ਕੋਈ ਕਾਹੇ ਤੇ ਵੀਜ਼ਾ, ਕੋਈ ਸਿਕਿਉਰਿਟੀ ਵਾਲੇ ਵੀਜ਼ੇ ਲਵਾਈ ਜਾਂਦੇ ਆ, ਕੋਈ ਟੈਕਸੀ ਵਾਲੀ ਕੰਪਨੀ 'ਚ, ਕੋਈ ਕਾਹਦੇ 'ਚ, ਤੇ ਇਹ 'ਚ ਕੋਈ ਕਲਾ ਨਹੀਂ ਹੈਗੀ ਤੇ ਉਹ ਸਿੱਧਾ ਦੀ ਸਿੱਧਾ ਤੁਹਾਨੂੰ ਠੱਗ ਰਹੇ ਆ। ਗੱਲ ਮੁੱਕਦੀ ਹੈ, ਸਿੱਧਾ ਉਹਨਾਂ ਨੇ ਤੁਹਾਡੇ ਨਾਲ ਮਾਰਨੀ ਠੱਗੀ। ਏਜੰਟ ਕੋਲੇ ਜਾਓਗੇ ਤੁਸੀਂ, ਸਿੱਧਾ ਤੁਹਾਨੂੰ ਇੱਕ ਪ੍ਰੋਸੈਸ ਦੱਸਦਾ ਕੀ ਹੋਣਾ। ਹਰੇਕ ਏਜੰਟ ਕੋਲੇ, ਇੰਡੀਆ ਦੇ ਕੀ ਖਾਸ ਕਿਸੇ ਕੋਲੇ ਵੀ, ਜਿਹਨੇ ਤੁਸੀਂ ਗਏ ਉਹਦੇ ਕੋਲੇ, ਉਹਨੇ ਕਹਿਣਾ ਬਾਈ ਜੀ ਗੱਲ ਹੀ ਕੋਈ ਨਹੀਂ। ਤੁਸੀਂ ਕਹਿਣਾ ਵੀ ਮੈਂ ਨਿਊਜ਼ੀਲੈਂਡ ਜਾਣਾ, ਆਸਟ੍ਰੇਲੀਆ ਜਾਣਾ, ਜਿੱਥੇ ਜਾਣਾ ਪਹੁੰਚਾ ਦਿਆਂਗੇ। ਪਹਿਲੀ ਗੱਲ ਤਾਂ ਨਾ ਕਰਨੀ ਨਹੀਂ ਕੋਈ, ਉਹ ਇਮਾਨਦਾਰ ਵੀ ਹੈਗੇ ਵਧੀਆ, ਆਪਾਂ ਇਹ ਨਹੀਂ ਕਹਿੰਦੇ ਸਾਰਿਆਂ ਨੂੰ। ਤੇ ਉਹਨਾਂ ਨੇ ਕਹਿਣਾ ਪਹੁੰਚਾ ਦਿਆਂਗੇ, ਪਹੁੰਚਾ ਦਿਆਂਗੇ ਵੀ ਕੀ ਪ੍ਰੋਸੀਜਰ ਆ, ਇੰਨੇ ਪੈਸੇ ਲੱਗਣਗੇ, ਆਹ ਵਿਜ਼ਟਰ ਵੀਜ਼ੇ ਤੇ ਤੁਸੀਂ ਜਾਓਗੇ, ਵਿਜ਼ਟਰ ਵੀਜ਼ੇ ਤੋਂ ਬਾਅਦ ਉੱਥੇ ਜਾ ਕੇ ਤੁਹਾਡਾ ਵਰਕ ਵੀਜ਼ਾ ਪਊਗਾ, ਦੋ ਤਿੰਨ ਸਾਲ ਕੰਮ ਕਰੋ, ਪੈਸੇ ਕਮਾਓ, ਫਿਰ ਤੁਹਾਡੀ ਪੈ ਜਾਣੀ ਪੀ ਆਰ ਤੇ ਤੁਸੀਂ ਪੱਕੇ, ਮੌਜਾਂ ਲਓ, ਨਜ਼ਾਰੇ ਲਓ। ਆਹ ਪ੍ਰੋਸੀਜਰ ਹੈ। ਤੇ ਸਾਨੂੰ ਵੀ ਜਦੋਂ ਅਸੀਂ ਸਟੂਡੈਂਟ ਵੀਜ਼ੇ ਤੇ ਚੜ੍ਹੇ ਆ ਵੀ ਉਦੋਂ ਸਟੂਡੈਂਟ ਵੀਜ਼ਾ ਵੀ ਜਦੋਂ ਤੁਸੀਂ ਲਵਾਉਣ ਜਾਣਾ ਵਾ, ਪਹਿਲਾਂ ਆਈਲਟਸ ਕਰੋ, ਵਿਖਾਓ, ਸਾਰਾ ਕਰੋ, ਤੇ ਉਹਨਾਂ ਨੇ ਉਦੋਂ ਸਿਸਟਮ ਤੁਹਾਨੂੰ ਕਰ ਦੇਣਾ ਵੀ ਆਹ ਸਾਲ ਦੋ ਸਾਲ ਦੀ ਸਟੱਡੀ ਆ, ਸਾਲ ਦਾ ਵਰਕ ਪਰਮਿਟ, ਦੋ ਸਾਲ ਦਾ, ਤਿੰਨ ਸਾਲ ਦਾ, ਤੇ ਉਹਦੇ ਵਿੱਚ ਤੁਹਾਡੀ ਪੀ ਆਰ ਪੈ ਜਾਣੀ, ਪੱਕੇ। ਬਸ ਉੱਥੇ ਸੁਪਨਾ ਇੰਨਾ ਤੁਹਾਨੂੰ ਵਿਖਾ ਦੇਣਾ ਵਾ ਕਿ ਤੁਸੀਂ ਪੱਕੇ ਹੋ ਗਏ। ਇਹ ਸੁਪਨਾ ਤੁਹਾਨੂੰ ਵਿਖਾ ਦਿੱਤਾ ਜਾਂਦਾ ਕਿ ਤੁਸੀਂ ਪੱਕੇ ਹੋ ਗਏ ਆ ਇਹਦੇ ਵਿੱਚ। ਤੇ ਇਹ ਚੀਜ਼ ਵੇਖ ਕੇ ਮੇਰਾ ਵੀਰ ਹਰ ਬੰਦਾ, ਹਰ ਇੱਕ ਬੰਦਾ ਸੋਚਦਾ ਵੀ ਇਹਦਾ ਕੰਮ ਹੀ ਬੜਾ ਸੌਖਾ, ਵੀ ਬਾਹਰ ਜਾਓ ਤੇ ਨਜ਼ਾਰੇ ਲਓ। ਤੇ ਹੁਣ ਜਿਹੜੀ ਗੌਰਮੈਂਟ ਪਿਛਲੀ ਸੀਗੀ, ਲੇਬਰ ਨੇ ਬੰਦੇ ਸੱਦ ਲਏ, ਜਦੋਂ ਇੱਥੇ ਘਾਟ ਪੈ ਗਈ ਕਰੋਨੇ ਕਰਕੇ ਕੰਮ ਵਾਲਿਆਂ ਦੀ, ਉਹਨਾਂ ਨੇ ਵੀਜ਼ੇ ਖੋਲ੍ਹਤੇ, ਠੀਕ ਹੈ ਵੀ ਲੋੜ ਹੈ, ਵੀਜ਼ੇ ਖੋਲ੍ਹਤੇ। ਆਪਣੇ ਬੰਦੇ ਨੇ ਕੀ ਕੀਤਾ, ਇੱਕ ਟਰੱਕ ਪੰਜ ਪੰਜ ਬੰਦੇ ਸੱਦ ਲਓ, ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਲੈ ਲਓ। ਜਿਹੜੇ ਆਏ ਆ, ਮੇਰਾ ਵੀ ਮੈਂ ਵੀ ਹੁੰਦਾ ਤੇ ਮੈਂ ਵੀ ਸ਼ਾਇਦ ਇਹੀ ਸੋਚਦਾ ਵੀ ਬਾਹਰ ਜਾਵਾਂ, ਮੈਂ ਵੀ ਜਾਵਾਂ, ਕਿਸੇ ਤਰੀਕੇ ਨਾਲ ਜਾਵਾਂ ਜਾਵਾਂ।
ਪਰ ਜਿਹੜੇ ਆ ਗਏ ਆ ਉਹ ਵਿਚਾਰੇ ਉਹ ਵੀ ਫਸ ਗਏ ਆ, ਜਿਹੜੇ ਇੱਥੇ ਰਹਿੰਦੇ ਉਹ ਵੀ ਫਸ ਗਏ, ਗੌਰਮੈਂਟ ਨੇ ਵੀ ਔਖਾ ਕਰਤਾ, ਨਜ਼ਾਰੇ ਲੈਂਦੇ ਇਕੱਲੇ ਜਿਹੜੇ ਮਾਲਕ ਕੰਪਨੀਆਂ ਦੇ। ਸਿੱਧੀ ਜਿਹੀ ਗੱਲ ਹੈ, ਕੋਈ ਸੌ ਚੋਂ ਦੋ ਇਹ ਵੀ ਹੋਣਗੇ, ਚੰਗੇ ਵੀ ਹੋਣਗੇ ਦੋ ਚਾਰ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਗੇ ਕੋਈ ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਕਹੋ ਸਾਰੇ ਮਾੜੇ ਆ, ਕੋਈ ਚੰਗੇ ਵੀ ਹੋਣਗੇ ਜਿਹੜੇ ਵਧੀਆ ਤਨਖਾਹਾਂ, ਵਧੀਆ ਕੰਮ, ਕਿਸੇ ਨੇ ਨਹੀਂ ਪੈਸੇ ਲਏ ਤੇ ਬਹੁਤ ਸਲਾਮ ਆ ਉਹਨਾਂ ਨੂੰ ਮੇਰਾ ਵੀਰ। ਪਰ ਇੱਥੇ ਸਾਰੇ ਸੱਪ ਹੀ ਆ ਜ਼ਿਆਦਾਤਰ ਤਕਰੀਬਨ। ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਸੱਪ ਨਹੀਂ ਹੈਗੀ, ਸਨੇਕ ਫਰੀ ਕੰਟਰੀ ਹੈ, ਇਹ ਇਕੱਲਾ ਦੇਸ਼ ਹੈ, ਫਲਾਨਾ ਦੇਸ਼ ਹੈ। ਮੈਂ ਕਿਹਾ ਜਿੱਡੇ ਜਿੱਡੇ ਸੱਪ ਇੱਥੇ ਬੈਠੇ ਹੋਰ ਦੁਨੀਆ ਤੇ ਕਿਤੇ ਨਹੀਂ ਹੈਗੇ। ਤਨਖਾਹਾਂ ਨਹੀਂ ਦੇਣੀਆਂ ਤੇ ਇੰਨਾ ਜ਼ਿਆਦਾ ਤੁਸੀਂ ਬੰਦਿਆਂ ਨਾਲ ਧੱਕਾ ਕਰਦੇ ਆ। ਫਿਰ ਪਰਸੋਂ ਜੋ ਚੌਥੇ ਖਬਰ ਆਈ ਆ, ਕੋਈ ਪੈਸੇ ਮੰਗਣ ਗਿਆ ਆਪਣਾ ਇੰਪਲੋਇਰ ਮਾਲਕ ਕੋਲ ਗਿਆ ਵੀ ਪੈਸੇ ਜਿਹੜੀ ਤਨਖਾਹ ਬਣਦੀ ਵੇਜਸ ਮੇਰੀ ਦੇ, ਤੇ ਉਹ ਬੰਦਾ ਕੁੱਟਤਾ। ਪਤਾ ਦੋ ਕੁੱਟੇ ਕਿ ਇੱਕ ਉਹਨਾਂ ਨੂੰ ਕੁੱਟ ਦਾ ਕੁੱਟ ਕਟਾਪਾ ਕਰੋਗੇ। ਇਹ ਕੀ ਦੱਸ ਵੀ ਕੀ ਉਹੀ ਹਾਲਾਤ ਇੱਥੇ ਕਰੀ ਜਾਂਦੇ ਆ, ਉਹੀ ਉੱਥੇ, ਇਦੂ ਦਾ ਉੱਥੇ ਹੀ ਕਰ ਲਓ, ਉੱਥੇ ਵੀ ਸਾਰਾ ਕੁਝ ਚੱਲੀ ਜਾਣਾ। ਵੀ ਕਿੰਨੀ ਬੇਰੁਜ਼ਗਾਰੀ ਇੱਥੇ ਤੇ ਵਧੀ ਆ, ਤੇ ਇਹ ਕਾਰਨ ਇਹ ਆ ਵੀ ਤੁਸੀਂ ਜੇ ਇਹੀ ਚੀਜ਼ਾਂ ਕੁੱਟ ਕਟਹਿਰੇ ਵਾਲਾ ਕਰਨਾ ਕੰਮ ਕਰਨਾ ਤੇ ਉੱਥੇ ਕਰੀ ਜਾਓ, ਬਸ ਠੀਕ ਆ। ਇਹ ਉਹਨਾਂ ਦਾ ਦੇਸ਼ ਹੈ ਤੇ ਉਹਨਾਂ ਦਾ ਹੀ ਹੈ, ਮੌਰੀ ਦੇਸ਼ ਹੈ ਇਹ, ਮੌਰੀਆਂ ਦਾ ਵਾ, ਮੇਨ ਪਹਿਲ ਉਹਨਾਂ ਨੂੰ ਆ ਹਰ ਚੀਜ਼ 'ਚ, ਤੇ ਆਪਾਂ ਵੀ ਮੰਨਦੇ ਆ। ਪਰ ਉਹ ਨਹੀਂ ਕੋਈ ਜਿਹੜਾ ਕੰਮ ਕਰਦਾ ਨਹੀਂ ਕਰਦਾ ਗੱਲ ਵੱਖਰੀ ਆ, ਪਰ ਆਪਾਂ ਕੀ ਇੱਥੇ ਆ ਕੇ ਉਹੀ ਖਿਲਾਰੀ ਜਾਂਦੇ, ਫਿਰ ਗੋਰੇ ਗਾਲਾਂ ਕੱਢਦੇ ਆ। ਇਹ ਨਿਊਜ਼ੀਲੈਂਡ ਦੇਸ਼ ਆ ਜਿਹੜਾ, ਇਹ ਗੱਲੋਂ ਇੱਕ ਸਾਰਿਆਂ ਨਾਲੋਂ ਵਧੀਆ ਇੱਥੋਂ ਦੀ ਸਿਫਤ ਇਹ ਆ ਵੀ ਨਸਲਵਾਦੀ ਘੱਟ ਆ, ਜਿਹੜਾ ਰੇਸਿਜ਼ਮ ਆ ਨਾ ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ ਆ। ਕਿ ਇਹਦੇ ਵਿੱਚ ਤੁਸੀਂ ਕਹਿ ਸਕਦੇ ਆ ਵੀ ਜਿਵੇਂ ਆਸਟ੍ਰੇਲੀਆ ਦੇ ਵਿੱਚ ਬਹੁਤ ਹੁੰਦਾ ਵਾ, ਕਿੰਨੇ ਮਾਰਦੇ ਆ, ਕਿੰਨਿਆਂ ਨੂੰ ਅਬਿਊਜ਼ ਕਰਦੇ ਆ, ਜਾਂ ਕਿੰਨਾ ਸਾਰਾ ਸਿਸਟਮ ਹੁੰਦਾ ਵਾ, ਸਾਲਾਂ ਦੇ ਸਾਲ ਆਪਾਂ ਰੋਜ਼ ਖਬਰਾਂ ਪੜ੍ਹਦੇ ਆ। ਪਰ ਨਿਊਜ਼ੀਲੈਂਡ ਦੇ ਵਿੱਚ ਨਸਲਵਾਦੀ ਬਹੁਤ ਘੱਟ ਆ, ਪਰ ਇਹਨਾਂ ਦੇ ਅੰਦਰ ਹੈਗਾ ਕਈ ਕਈ ਬੰਦਿਆਂ ਦੇ, ਵੀ ਇਹ ਨਹੀਂ ਹੈਗਾ ਸਾਰੇ ਨਸਲਵਾਦੀ ਘੱਟ ਆ, ਐ ਨਹੀਂ ਕਿ ਜਮਾਂ ਨਹੀਂ ਹੈਗੀ, ਬਹੁਤ ਵਧੀਆ। ਪਰ ਆਪਾਂ ਜਿਹੜੇ ਹਿਸਾਬ ਨਾਲ ਇੱਥੇ ਹਾਲਾਤ ਕਰੀ ਜਾਂਦੇ ਆ ਤੇ ਇਹਨਾਂ ਨਫ਼ਰਤ ਉਦੋਂ ਹੀ ਵੱਧ ਕਰਨੀ ਵਧਾਉਣੀ ਆ, ਆਪਣੇ ਨਾਲ ਨਫ਼ਰਤ ਕਰੀ ਜਾਣੇ ਹੋਰ ਵਧੀਆ ਵਧਣਗੇ। ਫੇਸਬੁੱਕ ਤੇ ਆਪਣਾ ਹਰ ਸੋਸ਼ਲ ਮੀਡੀਆ ਤੇ ਫਿਰ ਇਹ ਗਾਲਾਂ ਕੱਢਦੇ ਆ, ਤੇ ਉਹ ਦੱਸਣ ਦੀ ਲੋੜ ਨਹੀਂ ਕਿਹੜੀਆਂ ਕਿਹੜੀਆਂ ਕੱਢਦੇ, ਤੁਹਾਨੂੰ ਪਤਾ ਹੀ ਆ, ਕਿਉਂਕਿ ਆਪਾਂ ਆਪ ਹੀ ਹਾਲਾਤ ਇਹ ਕਰ ਦਿੰਦੇ ਆ। ਹੁਣ ਬੰਦੇ ਜਿੱਥੇ ਇੱਕ ਟਰੱਕ ਤੇ ਇੱਕ ਦੀ ਲੋੜ, ਚਲੋ ਦੋਵਾਂ ਦੀ ਲਾ ਲਓ, ਡਬਲ ਸ਼ਿਫਟ ਚੱਲਦਾ, ਉਹਦੇ ਤੋਂ ਤੁਸੀਂ ਪੰਜ ਸੱਤ ਬੰਦੇ ਸੱਦੀ ਜਾਂਦੇ ਆ। ਇਹ ਹੁਣ ਗੌਰਮੈਂਟ ਦੀ ਵੀ ਨਹੀਂ ਨਾ ਗਲਤੀ, ਹੁਣ ਗੌਰਮੈਂਟ ਨੇ ਤਾਂ ਉਸ ਹਿਸਾਬ ਨਾਲ ਇਹ ਵੀਜ਼ੇ ਪਹਿਲਾਂ ਸਾਰੇ ਪਾਸੇ ਰਲੇ ਰੱਖਦੀ ਗੌਰਮੈਂਟ, ਪਹਿਲਾਂ ਦੇ ਜਿਸ ਟਾਈਮਾਂ 'ਚ ਵੇਖੀਏ ਔਖੇ ਕੀਤੇ ਕੰਮ ਆਪਣੇ ਬੰਦੇ ਨੇ, ਜਿਨ੍ਹਾਂ ਨੇ ਗਲਤ ਤਰੀਕੇ ਵਰਤੇ ਆ ਪੁਰਾਣੇ ਸਮਿਆਂ 'ਚ। ਕਿਸੇ ਨੇ ਵਿਆਹ ਕਰਾ, ਕਿਸੇ ਨੇ ਕਿੱਦਾਂ ਦੋ ਦੋ ਵਿਆਹ ਕਰਾ ਕੇ, ਤਿੰਨ ਤਿੰਨ ਵਿਆਹ ਕਰਾ ਕੇ ਪੱਕੇ ਕਰਾ ਤੇ, ਰਿਸ਼ਤੇਦਾਰ ਚੜ੍ਹਾ ਤੇ, ਜਾਂ ਜੋ ਵੀ ਸਿਸਟਮ ਕੀਤਾ, ਤੇ ਉਹ ਉਹਨਾਂ ਨੂੰ ਪਤਾ ਲੱਗ ਗਿਆ ਗੌਰਮੈਂਟ ਨੂੰ, ਤੇ ਉਹਨਾਂ ਨੇ ਸਾਰੀ ਚੀਜ਼ਾਂ ਸਖਤਾਈ ਕਰੀ ਜਾਂਦੇ। ਹੁਣ ਇਹ 'ਚ ਕਰਤੀ ਆ। ਹੁਣ ਆ ਪਿਛਲੇ ਸਾਲ ਕਿੰਨੇ ਬੇਹਿਸਾਬ ਵੀਜ਼ੇ ਜਿਹੜਾ ਆਇਆ ਚੜ੍ਹਿਆ ਉਹ ਚੜ੍ਹਿਆ ਉਹ ਦੇਤੇ, ਤੇ ਹੁਣ ਇਹਨਾਂ ਨੇ ਜਮਾਂ ਸਕੰਜਾ ਕਰਤਾ।
ਵੀ ਪੂਰਾ ਟਾਈਟ ਚੂੜੀ ਕਰਤੀ ਵੀ ਹੁਣ ਨਹੀਂ, ਨਾ ਵੀ ਹੁਣ ਨਹੀਂ ਲੰਘਣ ਦੇਣਾ। ਕਿਉਂਕਿ ਉਹ ਆਪਣੇ ਬੰਦੇ ਖਿਲਾਰਾ ਹੀ ਬਾਹਲਾ ਪਾ ਦਿੰਦੇ ਵੀ ਤੁਸੀਂ ਜਿਹੜੀ ਚੀਜ਼ ਲੋੜ ਹੈ, ਜੇ ਇੱਕ ਦੇ ਲੋੜ ਹੈ ਸੱਦੋ, ਸੱਦੋ ਉਹਨਾਂ ਨੂੰ, ਕੰਮ ਦਿਓ, ਤਨਖਾਹਾਂ ਦਿਓ। ਇੱਥੇ ਸੱਦ ਕੇ ਤੁਸੀਂ ਵੀਹ ਪੱਚੀ ਟਰੱਕ ਆ ਜਿਹੜੇ ਟਰਾਲੀਆਂ ਪਾਈ ਫਿਰਦੇ ਨਿੱਕੀਆਂ ਨਿੱਕੀਆਂ ਜਿਹੀਆਂ, ਉਹ ਉਹ ਤੁਸੀਂ ਲਿਕੁਇਡੇਟ ਕਰਤੇ ਬਾਅਦ ਚੋਂ। ਉਹ ਸਾਰਾ ਕਿੰਨਾ ਰੌਲਾ ਪਈ ਜਾਂਦਾ। ਕਿਸੇ ਨੇ ਬਾਈ ਘਰ ਤੇ ਪੈਸੇ ਚੱਕ ਕੇ ਦਿੱਤੇ ਆ, ਕਿਸੇ ਨੇ ਕਿਸੇ ਨੇ ਕੋਈ ਗਹਿਣਾ ਗੱਟਾ ਵੇਚਿਆ, ਕੋਈ ਪਰਿਵਾਰ ਕਿੰਨੀਆਂ ਔਖੇ ਔਖਿਆਈਆਂ 'ਚ ਹੋ ਗਿਆ ਆ। ਤੇ ਕੀ ਲੈ ਜਾਓਗੇ ਇੱਥੇ ਦੁਨੀਆ ਤੋਂ? ਕੁਛ ਨਹੀਂ ਜਾਣਾ ਨਾਲ, ਗੱਲ ਸਿੱਧੀ ਇਹ ਆ। ਫਿਰ ਕਿਸੇ ਦੇ ਜਵਾਕਾਂ ਨੂੰ ਰੋਗ ਲੱਗਦਾ, ਕਿਸੇ ਨੂੰ ਕੀ ਲੱਗਦਾ, ਵੀ ਰੱਬ ਨਾ ਕਰੇ ਨਿਆਣੇ ਨੂੰ ਹੋਵੇ, ਪਰ ਤੁਸੀਂ ਇਹ ਇਹ ਗੱਲਾਂ ਤੋਂ ਤਾਂ ਸਮਝ ਲਓ ਵੀ ਰੱਬ ਤੁਹਾਨੂੰ ਸੰਕੇਤ ਦਿੰਦਾ ਵੀ ਠੱਗੀਆਂ ਠੋਰੀਆਂ ਬੰਦ ਕਰ ਲਓ ਮੇਰਾ ਵੀਰ, ਨਾ ਕਰੋ, ਨਾਲ ਕੁਛ ਨਹੀਂ ਜਾਣਾ। ਕੀ ਕਰੋਗੇ ਅਖੀਰ ਤੇ? ਇੱਥੇ ਹੀ ਆ, ਇੱਥੇ ਹੀ ਭੁਗਤਣਾ ਸਾਰਾ ਕੁਛ। ਇੰਨੇ ਪੈਸੇ ਲੱਖਾਂ ਰੁਪਈਏ ਲੈ ਕੇ ਕਿਸੇ ਇੱਕ ਬੰਦੇ ਤੀਹ ਤੀਹ ਲੱਖ ਰੁਪਈਆ, ਤੇਤੀ ਤੇਤੀ ਲੱਖ ਰੁਪਈਆ ਲਿਆ ਬੰਦੇ, ਉਨੱਤੀ ਤੀਹ ਬੰਦੇ ਸੱਦੇ ਆ ਤੇ ਡੇਢ ਦੋ ਮਿਲੀਅਨ ਡਾਲਰ ਢਿੱਡ ਨਹੀਂ ਭਰਿਆ। ਪਰ ਹੁਣ ਆਪਦੀਆਂ ਘਰ ਵਾਲੀਆਂ ਦੇ ਨਾਂ ਤੇ ਕੰਪਨੀਆਂ ਖੋਲ੍ਹਣਗੇ। ਤੇ ਇਹ ਦੋ ਹਜ਼ਾਰ ਉੱਨੀ ਚ ਮੈਨੂੰ ਵੀ ਮਿਲੇ ਸੀਗੇ ਕੰਮ ਨੂੰ, ਵੀ ਛੱਡ ਕੇ ਇੱਧਰ ਆ ਜਾ। ਮੈਨੂੰ ਮੈਂ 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 ਵੀ ਮਿਲਿਆ ਉਹ ਬੰਦਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕੀਤਾ। ਨਾਂ ਨਹੀਂ ਲੈਣਾ ਆਪਾਂ, ਇਹ ਸੋਸ਼ਲ ਮੀਡੀਆ ਤੇ ਇਹ ਕੰਮ 'ਚ ਨਹੀਂ ਪੈਂਦੇ, ਪਰ ਲੋਕਾਂ ਨੂੰ ਜਿਹੜੇ ਇੱਥੋਂ ਦੇ ਰਹਿੰਦੇ ਪਤਾ ਹੀ ਆ। ਵੀ ਮੇਰਾ ਵੀਰ ਨਾ ਥੋੜ੍ਹਾ ਜਿਹਾ ਇਹ ਚੀਜ਼ ਵੇਖੋ। ਤੇ ਬਾਕੀ ਜਿਨ੍ਹਾਂ ਨੇ ਆਉਣਾ ਵਾ ਜੀ ਸਦਕੇ ਆਓ। ਮੈਨੂੰ ਬਾਕੀ ਦੇਸ਼ਾਂ ਦਾ ਨਹੀਂ ਪਤਾ, ਇੱਥੋਂ ਦਾ ਵੀ ਸਾਰੇ ਕਿਤੇ ਇਹੀ ਆ। ਜੇ ਤਾਂ ਹੱਥ 'ਚ ਕਲਾ ਮੇਰਾ ਵੀਰ ਤੇ ਮਾੜੀ ਮੋਟੀ ਪੜ੍ਹਾਈ ਤੁਸੀਂ ਸਟੱਡੀ ਕੀਤੀ ਆ ਉਹਦੇ ਰਿਲੇਟਡ, ਤੇ ਤੁਹਾਡੇ ਹੱਥ ਤੇ ਸਿਰਾ ਕੰਮ ਆ ਸਾਰੇ ਦੇਸ਼ਾਂ 'ਚ, ਐਨ ਗੱਲਬਾਤ ਪੂਰੀ ਵੀ ਤੁਸੀਂ ਕਹੋਗੇ ਵੀ ਫੈਸਲਾ ਬਹੁਤ ਵਧੀਆ ਲਿਆ। ਪੈਸੇ ਵੀ ਬਣਨਗੇ, ਤੁਹਾਨੂੰ ਆਪ ਕਹਿਣਗੇ ਵੀ ਤੁਸੀਂ ਜੋਬ ਅਪਲਾਈ ਮਗਰੋਂ ਕਰੋਗੇ, ਤੁਹਾਡੇ ਕੋਲ ਤਜਰਬਾ ਐਕਸਪੀਰੀਅੰਸ ਹੈਗਾ, ਆ ਜਾਓ ਬਾਈ, ਗੱਲ ਹੀ ਕੋਈ ਨਹੀਂ, ਕੋਈ ਚੱਕਰ ਨਹੀਂ। ਇਹ ਨਹੀਂ ਹੈਗਾ ਤੁਹਾਨੂੰ ਮਿੰਨਤਾਂ ਕਰਨੀਆਂ ਪੈਣਗੀਆਂ। ਪਰ ਜੇ ਤੁਸੀਂ ਸੋਚਦੇ ਵੀ ਆਹੀ ਸਿਕਿਉਰਿਟੀ ਹੋ ਗਈ, ਕਲੀਨਿੰਗ ਹੋ ਗਈ, ਟਰੱਕ ਚਲਾਉਣਾ ਹੋ ਗਿਆ, ਆਹ ਟੈਕਸੀ, ਆਹ ਚੀਜ਼ਾਂ, ਇਹ 'ਚ ਨਹੀਂ ਬਾਈ ਹੈਗਾ, ਕਿਉਂਕਿ ਹਰੇਕ ਇਹ ਤਾਂ ਆਮ ਹਰ ਬੰਦਾ ਕਰੀ ਜਾਂਦਾ, ਹਰ ਬੰਦੇ ਕੋਲ ਇਹ ਚੀਜ਼ ਹਰ ਬੰਦਾ ਕਰੀ ਜਾਂਦਾ। ਤੇ ਇਸ ਕਰਕੇ ਇਹ ਚੀਜ਼ਾਂ ਨੂੰ ਕੋਈ ਪਹਿਲ ਨਹੀਂ ਹੈਗੀ। ਹਰ ਬੰਦਾ ਊਬਰ ਚਲਾਈ ਜਾਂਦਾ, ਟੈਕਸੀ ਚਲਾਈ ਜਾਂਦਾ, ਤੇ ਨਾ ਇਹ ਕੰਮ ਹੀ ਰਹਿ ਗਿਆ ਹੁਣ। ਊਬਰ ਨੇ ਤਾਂ ਤੁਹਾਨੂੰ ਦੱਸਿਆ ਖਤਮ ਹੀ ਕਰਤਾ ਵਾ। ਤੇ ਮੇਰਾ ਵੀਰ ਇਹ ਜ਼ਰੂਰ ਕਰੋ, ਤੇ ਜੇ ਬਾਈ ਚਾਂਸ ਪੰਦਰਾਂ ਵੀਹ ਲੱਖ ਰੁਪਈਆ ਲਾਉਣਾ ਵਾ ਤੇ ਕੋਸ਼ਿਸ਼ ਕਰੋ ਕੋਈ ਆਪਦਾ ਕਿੱਤਾ। ਉੱਥੇ ਵੀ ਅੱਜ ਕੱਲ੍ਹ ਲੋਕੀ ਆਪਣੇ ਬਾਈ ਬਹੁਤ ਕਰੀ ਜਾਂਦੇ ਯਾਰ, ਜਿਹਨੇ ਕਰਨਾ ਬਹੁਤ ਬਹੁਤ ਵੱਡੇ ਪੱਧਰ ਤੇ ਕਰੀ ਜਾਂਦੇ ਆ। ਜ਼ਰੂਰੀ ਨਹੀਂ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ, ਜਿਨ੍ਹਾਂ ਨੇ ਕਰਨਾ ਵਾ ਆਸ-ਪਾਸ ਦੇ ਪਿੰਡਾਂ 'ਚ ਵੈਸੇ ਹੀ ਪਤਾ ਲੱਗ ਜਾਂਦਾ। ਸਾਰੇ ਸੋਸ਼ਲ ਮੀਡੀਆ ਤੇ ਨਹੀਂ ਆਪਾਂ ਕਹਿੰਦੇ ਕਿਸੇ ਨੇ ਡੇਅਰੀ ਫਾਰਮ ਖੋਲ੍ਹ ਲਿਆ, ਕਿਸੇ ਨੇ ਕੀ ਕਰ ਲਿਆ, ਤੇ ਉਹ ਆਪਦੇ ਆਪਦੇ ਹਿਸਾਬ ਨਾਲ ਆਪਦਾ ਕੰਮ ਕਾਰ ਉੱਥੇ ਚਲਾਓ। ਅੱਜ ਦੇ ਟਾਈਮ 'ਚ ਬਾਹਰ ਜਾਣੀ ਕੋਈ ਸਿਆਣਪ ਨਹੀਂ ਹੈਗੀ ਸੱਚੀ, ਫੁੱਲ ਕੰਮ ਜਮਾਂ ਨਹੀਂ ਹੈ ਇੱਥੇ ਜਮਾਂ ਹੀ।
ਹੁਣ ਇੱਥੋਂ ਕੀ ਕਹਿੰਦੇ ਆਸਟ੍ਰੇਲੀਆ ਕੋਈ ਅੱਸੀ ਹਜ਼ਾਰ ਬੰਦਾ ਚੱਲ ਗਿਆ, ਪਹਿਲਾਂ ਖਣੀ ਦਸ ਕੇ ਵੀਹ ਹਜ਼ਾਰ ਗਿਆ ਸੀ, ਆ ਪਿੱਛੇ ਜਿਹੇ ਖਬਰ ਖਬਰ ਪੜ੍ਹੀ ਸੀ। ਤੇ ਹੁਣ ਆਸਟ੍ਰੇਲੀਆ ਜਾ ਕੇ ਵੀ ਉਹੀ ਕੰਮ ਹੈ, ਇੱਥੋਂ ਗਏ ਆ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਜਾਈ ਜਾਂਦੇ ਆ, ਉੱਥੇ ਜਾ ਕੇ ਬੇਰੁਜ਼ਗਾਰੀ ਵਧਣੀ ਹੈ, ਬੰਦੇ ਬਾਹਲੇ ਚੱਲ ਗਏ ਜਿੱਥੇ ਆਈ ਆ ਵੀ ਜਿੱਥੇ ਕੰਮ ਘੱਟ ਆ। ਤੇ ਪਰ ਹੈ ਆਸਟ੍ਰੇਲੀਆ ਪੈਸਾ ਹੈਗਾ, ਪਰ ਕਲਾ ਜੇ ਤੁਹਾਡੇ ਕੋਲ ਹੈਗੀ, ਸਾਰੇ ਦੇਸ਼ ਤੁਹਾਡੇ ਵਾਸਤੇ ਵਧੀਆ ਮੇਰਾ ਵੀਰ। ਤੇ ਕਿਸੇ ਨੂੰ ਮਾੜਾ ਚੰਗਾ ਦੇਸ਼ ਨੂੰ ਨਹੀਂ ਆਪਾਂ ਕਹਿੰਦੇ ਵੀ ਇੱਥੇ ਨਾ ਆਓ, ਜ਼ਰੂਰੀ ਜੀ ਸਦਕੇ ਆਓ, ਕੰਮ ਕਾਰ ਆਪਦਾ ਕਲਾ ਹੱਥ ਦੇ ਵਿੱਚ ਜ਼ਰੂਰ ਹੋਵੇ। ਇਹ ਮੈਂ ਨਹੀਂ, ਕਿਸੇ ਤੋਂ ਵੀ ਸਲਾਹ ਲੈ ਲਿਓ, ਜਿਹੜਾ ਸਿਆਣਾ ਬੰਦਾ ਪੁਰਾਣਾ ਆਇਆ ਹੋਊਗਾ ਉਹ ਤੁਹਾਨੂੰ ਕਹੂਗਾ ਬਾਈ ਕੋਈ ਕਲਾ ਸਿੱਖ ਕੇ ਆਇਓ ਜਾਂ ਪੜ੍ਹਾਈ ਸਟੱਡੀ ਕਰਕੇ ਆਇਓ ਵਧੀਆ, ਇਹ ਨਹੀਂ ਵੀ ਬਾਰ੍ਹਵੀਂ ਕਰਕੇ ਆਇਓ, ਕੋਈ ਵਧੀਆ ਸਟੱਡੀ ਹੋਵੇ ਜਿਹੜੀ ਕਿ ਤੁਹਾਨੂੰ ਲੱਗਦਾ ਵੀ ਹਾਂ ਵੀ ਅੱਗੇ ਜਾ ਕੇ ਆਪਾਂ ਨੂੰ ਫਾਇਦਾ ਦੇਊਗੀ, ਜੋਬ ਮਿਲੂਗੀ ਜਾਂ ਜੋ ਵੀ ਹੈ, ਤੇ ਉਹ ਮੇਰਾ ਵੀ ਜ਼ਰੂਰ ਕਰਕੇ ਆਇਓ। ਤੇ ਨਹੀਂ ਤਾਂ ਇੱਥੇ ਆ ਕੇ ਧੱਕੇ ਹੀ ਆ ਤੇ ਸਾਰੇ ਖਾਈ ਜਾਂਦੇ ਆ ਤੇ ਵਿੱਚੇ ਤੁਸੀਂ ਰਲ ਜਾਓਗੇ। ਇਹ ਕਹਿਣਾ ਸੌਖਾ ਬਾਈ, ਕੋਈ ਨਾ ਇੱਕ ਵਾਰੀ ਪਹੁੰਚਾ ਦਿਓ ਬਾਹਰ, ਬਾਕੀ ਆਪੇ ਵੇਖ ਲਾਂਗੇ। ਇਹ ਪਹਿਲਾਂ ਹੁੰਦੇ ਸੀ ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਆਈਲੈਟਸ ਨਹੀਂ ਚੱਲੇ ਸੀਗੇ, ਇੱਕ ਵਾਰੀ ਪਹੁੰਚਾ ਦਿਓ ਬਾਈ ਆਪੇ ਵੇਖ ਲਾਂਗੇ, ਫਲਾਨਾ ਕੇਸ ਲਾ ਲਾਂਗੇ ਧੀਕਾ। ਤੇ ਉਦੋਂ ਗੌਰਮੈਂਟਾਂ ਬਖਸ਼ ਵੀ ਦਿੰਦੀਆਂ ਇਹ ਵੀ ਠੀਕ ਹੈ ਕੋਈ ਗੱਲ ਨਹੀਂ ਵੀ ਇਹਨਾਂ ਨੂੰ ਆਏ ਆ ਚਲੋ ਕੰਮ ਕਰਦੀ ਆ, ਆਪਾਂ ਨੂੰ ਕੰਮ ਲੇਬਰ ਦੀ ਲੋੜ ਹੈ ਤੇ ਮਿਹਨਤੀ ਬੰਦੇ ਆ, ਕੰਮ ਕਰਦੇ, ਉਹ ਢਿੱਲ ਮੱਠ ਦੇ ਕੇ ਪੱਕੇ ਵੀ ਕਰ ਦਿੰਦੇ ਸੀ, ਸਾਰਾ ਕੁਝ ਕਰ ਦਿੰਦੇ ਸੀ। ਅੱਜ ਦੇ ਟਾਈਮ 'ਚ ਇੱਦਾਂ ਨਹੀਂ ਹੈਗਾ, ਦੁਨੀਆ ਦੀ ਆਬਾਦੀ ਅੱਠ ਅਰਬ ਟੱਪ ਗਈ ਆ ਤੇ ਹਰ ਇੱਕ ਜਗ੍ਹਾ 'ਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤੇ ਆਪਦਾ ਆਪਦਾ ਸੋਚ ਸਮਝ ਕੇ ਮੇਰਾ ਵੀਰ ਆਇਓ। ਇਹ ਵੀਡੀਓ ਬਣਾਉਣ ਦਾ ਇੰਨਾ ਹੀ ਮਕਸਦ ਹੈ, ਜਿਹੜੇ ਮੈਸੇਜ ਰੋਜ਼ ਕਰਦੇ ਆ ਇੱਥੇ ਆਪਣਾ ਕੋਈ ਨਹੀਂ ਪੁੱਛਦਾ। ਸ਼ੁਰੂ 'ਚ ਦੱਸਿਆ ਸੀ ਨਾ ਬਾਈ, ਉਹ ਬਾਈ ਦੀ ਕਹਾਣੀ ਆ, ਉਹ ਜਾਣਦਾ। ਜੇ ਤੁਹਾਨੂੰ ਪਰਸਨਲੀ ਵੈਸੇ ਤੁਹਾਨੂੰ ਗੱਲਬਾਤ ਕਰਨੀ ਉਹ ਵੀ ਕਰਾ ਦਿਆਂਗੇ, ਪਰ ਇੱਥੇ ਨਾਂ ਜਾਂ ਕੋਈ ਪਿੰਡ ਦੱਸਣਾ ਵਾਜਬ ਨਹੀਂ ਹੈਗਾ, ਉਹ ਚੀਜ਼ ਆਪਾਂ ਸਹੀ ਨਹੀਂ ਸਮਝਦੇ। ਜੇ ਤੁਹਾਨੂੰ ਨਹੀਂ ਯਕੀਨ ਤੇ ਆਪਾਂ ਉਹ ਤੁਹਾਡੇ ਨਾਲ ਗੱਲ ਵੀ ਕਰਾ ਦਿਆਂਗੇ। ਹੁਣ ਵਧੀਆ ਸੈੱਟ ਹੈ ਬਾਈ, ਪਰ ਮੇਰਾ ਵੀਰ ਆਦਾ ਧਿਆਨ ਨਾਲ ਜਦੋਂ ਵੀ ਵੇਖ ਕੇ ਸੋਚ ਸਮਝ ਕੇ ਕਿਤੇ ਵੀਜ਼ਾ ਅਪਲਾਈ। ਕੋਈ ਕਹਿੰਦਾ ਬਾਈ ਮੈਂ ਤੇਰਾਂ ਲੱਖ ਤੇਰਾਂ, ਇੱਕ ਦਾ ਮੈਸੇਜ ਮੈਂ ਤੇਰਾਂ ਲੱਖ ਦੇਤਾ ਬਾਈ ਵਿਜ਼ਟਰ ਵੀਜ਼ੇ ਨੂੰ, ਵਿਜ਼ਟਰ ਵੀਜ਼ੇ ਨੂੰ ਤੇਰਾਂ ਲੱਖ, ਵੀ ਵਿਜ਼ਟਰ ਵੀਜ਼ੇ ਨੂੰ ਤੇਰਾਂ ਲੱਖ ਰੁਪਈਆ ਜਿਹੜਾ ਇੱਥੇ ਬੈਠਾ ਬੰਦਾ ਉਹਨੂੰ ਸੋਚੋ ਕੀ ਮਹਾ ਮੈਨੂੰ ਲੱਗਦਾ ਪਹਿਲਾਂ ਢਾਈ ਸੌ ਡਾਲਰ ਫੀਸ ਸੀਗੀ ਤੇ ਹੁਣ ਇਹਨਾਂ ਨੇ ਚਾਰ ਸੌ ਸਾਢੇ ਚਾਰ ਸੌ ਡਾਲਰ ਕਰਤੀ, ਜਿਹੜੀ ਕਿ ਇੰਡੀਆ ਦੇ ਮੈਨੂੰ ਲੱਗਦਾ ਹੈਗੀ ਆ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਸਾਰਾ, ਤੇਰਾਂ ਚੌਦਾਂ ਹਜ਼ਾਰ ਪੰਦਰਾਂ ਇੰਨਾ ਕੁ ਹੋਣਾ। ਤੇ ਇੰਨੇ ਕੁ ਪਿੱਛੇ ਤੁਸੀਂ ਤੇਰਾਂ ਲੱਖ ਚੌਦਾਂ ਲੱਖ ਅਠਾਰਾਂ ਲੱਖ ਲਾ ਕੇ ਆਉਂਦੇ ਆ, ਇਹ ਕੋਈ ਵਾਜਬ ਨਹੀਂ ਹੈਗਾ। ਇਹਦੇ ਲਾ ਇੱਕ ਸਿਆਣਿਆਂ ਦੀ ਕਹਾਵਤ ਸੀ ਨਾ, ਲਾਲਚੀ ਜਿਉਂਦਾ ਰਵੇ ਠੱਗ ਭੁੱਖਾ ਨਹੀਂ ਮਰਦਾ। ਵੀ ਲਾਲਚੀ ਲਾਲਚੀ ਨੇ ਲਾਲਚ ਕਰਨਾ ਤੇ ਠੱਗ ਭੁੱਖੇ ਨੇ ਮਾਰਨਾ, ਠੱਗ ਨੇ ਠੱਗੀ ਮਾਰਨੀ ਹੈ ਲਾਲਚ ਦੇ ਕੇ, ਲਾਲਚ ਉਹਨੇ ਸਿੱਟਣਾ ਅੱਗੇ ਤੇ ਠੱਗੀ ਮਾਰਨੀ ਹੈ। ਇਹੀ ਕੰਮ ਹੈ, ਧਿਆਨ ਨਾਲ ਮੇਰਾ ਵੀ ਰਾਤ ਦਾ ਵੇਖ ਕੇ ਆਓ, ਸੋਚ ਸਮਝ ਕੇ ਆਓ ਜਦੋਂ ਵੀ ਆਉਣਾ ਵਾ।
ਤੇ ਅੱਗੇ ਤੁਹਾਨੂੰ ਕੋਈ ਪਤਾ ਹੋਵੇ ਕੀ ਕਰਨਾ ਤੁਸੀਂ, ਕੀ ਨਹੀਂ ਕਰਨਾਗਾ। ਇਹ ਵੀਡੀਓ ਬਣਾਉਣ ਦਾ ਇੰਨਾ ਹੀ ਮਕਸਦ ਆ ਮੇਰਾ ਵੀਰ। ਕੋਈ ਜੇ ਕੋਈ ਗ- ਵੱਧ ਘੱਟ ਗੱਲ ਕਹੀ ਕਿ ਮਾਫੀ ਮੰਗ ਲੈਂਦੇ ਆ, ਪਰ ਇੱਕ ਇਹ ਸੁਨੇਹਾ ਹੀ ਆ, ਆਪਦਾ ਧਿਆਨ ਨਾਲ ਆਓ। ਬੱਸ ਹੋਈ ਪਈ ਆ ਇਹਨਾਂ ਦੇਸ਼ਾਂ ਦੇ ਵਿੱਚ, ਖਾਸ ਕਰਕੇ ਨਿਊਜ਼ੀਲੈਂਡ ਦੀ, ਬਾਕੀ ਦੇਸ਼ਾਂ ਦਾ ਹਜੇ ਪਤਾ ਨਹੀਂਗਾ ਕਿੰਨੀਆਂ ਆ ਗੋਲੀਬਾਰੀ ਵਧੀ ਜਾਂਦੀ ਆ। ਕੈਨੇਡਾ ਦੇ ਵਿੱਚ ਥਾਂ ਥਾਂ ਫਲਾਣੇ ਨੂੰ ਗੋਲੀ ਮਾਰਤੀ, ਧੀਕੇ ਨੂੰ, ਆਮ ਹੀ ਹੋਇਆ ਪਿਆ ਕੰਮ ਸਾਰੇ ਕਿਤੇ ਹੀ ਆ ਇਹ, ਕਿਸੇ 'ਚ ਥੋੜਾ, ਕਿਸੇ 'ਚ ਬਾਹਲਾ। ਤੇ ਆਪਦਾ ਸੋਚ ਸਮਝ ਕੇ ਬਸ। ਸਿਆਣੇ ਕਹਿੰਦੇ ਹੁੰਦੇ ਕੰਧ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ, ਕੰਧ ਤੋਂ। ਇਹਦਾ ਮਤਲਬ ਇਹੀ ਹੁੰਦਾ ਸੀਗਾ ਵੀ ਤੁਸੀਂ ਠਹਿਰਾਓ ਤੇ ਸੋਚੋ, ਠਹਿਰੋ ਤੇ ਉਹਨੂੰ ਰੋਕ ਕੇ ਸੋਚੋ ਵੀ ਕੰਧ ਵੀ ਸਲਾਹ, ਕੰਧ ਸਲਾਹ ਨਹੀਂ ਦਿੰਦੀ ਪਰ ਤੁਸੀਂ ਸੋਚ ਲਓ। ਇਹਦਾ ਮਤਲਬ ਇੰਨਾ ਹੀ ਹੁੰਦਾ ਸੀਗਾ ਵੀ ਕੰਧ ਸਲਾਹ ਨਹੀਂ ਦਿੰਦੀ ਪਰ ਤੁਸੀਂ ਜ਼ਰੂਰ ਸੋਚੋ। ਬਾਕੀ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਲੱਗਾ ਵੀ ਹਾਂ ਗੱਲਬਾਤ ਕੋਈ ਵਧੀਆ ਸੁਨੇਹਾ ਦਿੱਤਾ ਵਾ, ਤੇ ਅੱਗੇ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ ਮੇਰਾ ਵੀ, ਜਿਹੜਾ ਵੀ ਆਉਣਾ ਚਾਹੁੰਦਾ ਨੇ, ਖਾਸ ਕਰਕੇ ਨਿਊਜ਼ੀਲੈਂਡ ਦੇ ਵਿੱਚ, ਸ਼ੇਅਰ ਕਰ ਦਿਓ। ਤੇ ਜੇ ਕੋਈ ਵੀ ਸਵਾਲ ਹੋਇਆ ਉਹ ਵੀ ਤੁਸੀਂ ਪੁੱਛ ਸਕਦੇ ਆ ਬੇਝਿਜਕ, ਤੁਹਾਨੂੰ ਸਹੀ ਆਪਦੇ ਵੱਲੋਂ ਸਹੀ ਰਾਏ ਦੇਵਾਂਗੇ। ਤੁਹਾਨੂੰ ਕਿੱਦਾਂ ਦੀ ਲੱਗਦੀ ਆ ਉਹ ਗੱਲ ਵੱਖਰੀ ਆ, ਵੀ ਆਪਦੇ ਵੱਲੋਂ ਜੈਨੂਅਨ ਦੇਵਾਂਗੇ ਵੀ ਜਿਹੜਾ ਕਿ ਬੰਦਾ ਲੱਗੇ ਵੀ ਹਾਂ ਅੱਗੇ ਆ ਕੇ ਇੱਥੇ ਔਖਾ ਨਾ ਹੋਵੇ। ਵੀ ਜੇ ਤੁਹਾਡੇ ਕੋਲ ਕਲਾ ਵਾ, ਕੋਈ ਸਟੱਡੀ ਦਾ ਪੁੱਛਣਾ, ਕੋਈ ਵੀ ਪੁੱਛਣਾ, ਕੋਸ਼ਿਸ਼ ਕਰਾਂਗੇ ਜਿੰਨੀ ਕੁ ਰੱਬ ਨੇ ਮੱਤ ਦਿੱਤੀ ਆ ਤੁਹਾਨੂੰ ਦੇਵਾਂਗੇ, ਦੱਸਾਂਗੇ। ਬਾਕੀ ਤੁਹਾਡੇ ਦਾਣੇ ਪਾਣੀ ਦੀ ਗੱਲ ਆ ਵੀ ਜਿਹੜੇ ਜਿਹੜੇ ਦੇਸ਼ 'ਚ ਜਾ ਕੇ ਸੈੱਟ ਹੋਣਾ, ਜੋ ਹੋਣਾ, ਅਖੀਰ ਤੇ ਉਹ ਗੱਲਬਾਤ ਆ। ਲਿਖਿਆਈ ਝੱਲਣੀ ਆ, ਕਿਵੇਂ ਝੱਲਣਾ ਉਹ ਵੀ ਲਿਖਿਆ ਹੀ ਆ ਵੀ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇਹ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਮਿਲਦੇ ਨਵੀਂ ਵੀਡੀਓ ਦੇ ਵਿੱਚ, ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।